ਭਾਜੀ, ਮੈਂ ਨਾ ਲੀਲਾ ਭਵਨ ਦੇ ਵਿੱਚੋਂ HDFC bank ਦੇ ਅੱਗੇ ਤੋਂ ਨਾ ਕ੍ਰੋਸ ਕਰਕੇ ਆ ਰਿਹਾ ਸੀਗਾ। ਕ੍ਰੋਸ ਕਰਕੇ ਚਲੋ ਮੈਂ ਆ ਰਿਹਾ ਸੀ, ਪਿੱਛੇ ਦੋ ਗੱਡੀਆਂ ਆ ਰਹੀਆਂ ਸੀਗੀਆਂ। ਉਹਨਾਂ ਗੱਡੀਆਂ ਨੇ ਮੈਨੂੰ ਬੜੇ ਗਲਤ ਤਰੀਕੇ ਨਾਲ ਨਾ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਕਿਹਾ, ਭਾਈ ਦੇਖ ਕੇ ਚਲਵਾ ਲਓ, ਹੈ ਨਾ। ਉਹਨਾਂ ਨੇ ਦੇਖ ਕੇ ਤਾਂ ਚਲਾਇਆ ਨਹੀਂ, ਉਲਟਾ ਅੱਗੇ ਜਾ ਕੇ ਨਾ ਉਹਨਾਂ ਨੂੰ ਗੋਪਾਲ ਸਵੀਟ ਦੇ ਅੱਗੇ ਘੇਰ ਲਿਆ। ਉਸ ਘੇਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਜੀ। ਆਹ ਦੇਖੋ, ਮੇਰਾ ਸਾਰਾ ਲਹੂ ਹੈ, ਮੇਰੇ ਫੇਸ 'ਤੇ ਵੀ ਹੈ ਸਭ ਕੁਝ। ਕੁੱਟਮਾਰ ਕਰਕੇ ਉਹ 4 ਤੋਂ 5 ਬੰਦੇ ਸੀਗੇ ਜੀ, ਦੋ ਗੱਡੀਆਂ ਸੀ ਉਹਨਾਂ ਕੋਲ। ਉਹਨਾਂ ਨੇ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ, ਉਹਨਾਂ ਕੋਲ ਕੁਝ ਹਥਿਆਰ ਵੀ ਸੀਗੇ ਜੋ ਉਹਨਾਂ ਨੇ ਮੇਰੇ ਫੇਸ 'ਤੇ ਮਾਰੇ। ਫੇਸ 'ਤੇ ਮਾਰਨ ਤੋਂ ਬਾਅਦ ਦੇਖੋ, ਮੇਰਾ ਸਾਰਾ ਖੂਨ, ਬਲੱਡ ਸਾਰਾ ਕੁਝ ਬਾਹਰ ਨਿਕਲਿਆ ਹੋਇਆ ਜੀ। ਮੈਂ ਹੁਣ ਤੱਕ ਸਰਵਾਈਵ ਨਹੀਂ ਕਰ ਪਾ ਰਿਹਾ ਹੈਗਾ ਆਪਣੇ ਆਪ ਨੂੰ।
ਕਾਰਨ ਕੀ ਰਿਹਾ, ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ?
ਕਾਰਨ ਕੁਛ ਵੀ ਨਹੀਂ ਸੀ। ਦੇਖੋ, ਇੱਕ ਟ੍ਰੈਫਿਕ ਰੂਲ ਸੀ। ਚਲੋ ਮੈਂ ਤਾਂ ਆਪਣੀ ਸਿੱਧੇ ਰਸਤੇ ਆ ਰਿਹਾ ਸੀਗਾ, ਉਹਨਾਂ ਦੀ ਟ੍ਰੈਫਿਕ ਥੋੜ੍ਹੀ ਤੇਜ਼ ਸੀਗੀ, ਉਹਨਾਂ ਤੋਂ ਸੰਭਲਿਆ ਨਹੀਂ ਹੋਇਆ, ਅੱਗੇ ਆ ਕੇ ਉਹਨਾਂ ਨੇ ਮੈਨੂੰ ਘੇਰ ਲਿਆ ਜੀ। ਜੇ ਤੁਹਾਡੀ ਗੱਡੀ ਠੀਕ ਨਹੀਂ ਚੱਲਦੀ, ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਮਾਰੋਗੇ ਥੋੜ੍ਹੀ ਜੀ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ ਕੋਈ?
ਪੁਲਿਸ ਦੇ ਸਾਹਮਣੇ ਚੌਂਕੀ 'ਚ ਖੜ੍ਹੀ ਸੀ, ਕੋਈ ਆਇਆ ਹੀ ਨਹੀਂ ਹੈਗਾ। ਇੱਕ ਬੰਦਾ ਆਇਆ ਸੀਗਾ, ਉਹਨੇ ਕੁਛ ਵੀ ਨਹੀਂ ਕੀਤਾ ਹੈਗਾ, ਬਸ ਆਪਾਂ ਨੂੰ ਛੱਡ ਛਡਾ ਕੇ ਨਿਕਲ ਗਏ ਜੀ ਉਹ। ਉਸ ਤੋਂ ਬਾਅਦ ਮੈਂ ਆਪਣੇ ਸੋਰਸ ਰਾਹੀਂ ਫੋਨ ਕਰ ਕਰਕੇ ਮੈਂ ਰਜਿੰਦਰਾ ਹਸਪਤਾਲ ਪਹੁੰਚਿਆ, ਨਹੀਂ ਤਾਂ ਆਪਾਂ ਨੂੰ ਲਿਜਾਣ ਵਾਲਾ ਕੋਈ ਵੀ ਨਹੀਂ ਸੀਗਾ।
ਕਿੰਨੀ ਕੁ ਸੱਟ ਲੱਗੀ ਹੋਈ ਹੈ?
ਦੇਖੋ ਜੀ, ਮੇਰਾ ਸਾਰਾ ਰੁਮਾਲ ਭਰਿਆ ਹੋਇਆ, ਮੇਰਾ ਸਾਰਾ ਬਲੱਡ ਨਿਕਲ ਗਿਆ। ਹੁਣ ਕੀ ਕਰੀਏ? ਨੱਕ 'ਤੇ ਸੱਟ ਲੱਗੀ ਹੋਈ ਹੈ, ਹੱਥ 'ਤੇ ਇੰਜੈਕਸ਼ਨ ਲੱਗੇ ਹੋਏ ਆ, ਦੱਸੋ ਕੀ ਕਰੀਏ?
ਬੰਦਿਆਂ ਨੂੰ ਪਛਾਣ ਹੈਗੀ ਹੈ, ਕੌਣ ਆ ਬੰਦੇ?
ਬੰਦੇ ਪਛਾਣ ਜੀ, ਦੋ ਗੱਡੀਆਂ ਸੀਗੀਆਂ। ਹੁਣ ਸੀਗਾ ਜੀ, ਚਲੋ ਰਾਤ ਦਾ ਹਨੇਰਾ ਸੀਗਾ, ਨਹੀਂ ਪਛਾਣ ਸਕੇ ਜੀ ਉਹਨਾਂ ਨੂੰ।
ਤੁਸੀਂ ਵੀ ਡਰਿੰਕ ਵਗੈਰਾ ਕੀਤੀ ਹੋਈ ਹੈ?
ਥੋੜ੍ਹੀ ਜਿਹੀ ਕੀਤੀ ਸੀ ਨੈਚੁਰਲ ਨੋਰਮਲ, ਪਰ ਜ਼ਿਆਦਾ ਨਹੀਂ ਸੀ। ਜੇ ਮੈਂ ਘਰ ਵੀ ਨਾ ਜਾ ਸਕਦਾ। ਹੁਣ ਮੈਂ ਤੁਹਾਡੇ ਅੱਗੇ ਖੜ੍ਹਾ, ਤੁਸੀਂ ਦੱਸੋ ਮੈਂ ਤੁਹਾਡੇ ਗੱਲ ਕਰ ਰਿਹਾ ਠੀਕ ਹਾਂ ਜਾਂ ਗਲਤ ਹਾਂ? ਜੇ ਮੈਂ ਡਰਿੰਕ ਕੀਤੀ ਹੋਈ, ਮੈਂ ਤੁਹਾਡੀ ਗੱਲ ਵੀ ਨਹੀਂ ਕਰ ਪਾਉਂਦਾ ਸੀਗਾ, ਕਿਉਂਕਿ ਮੈਂ ਨੋਰਮਲ ਸੀ ਜੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਵਗੈਰਾ?
ਨਹੀਂ, ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਮੈਂ ਚਾਹੁੰਦਾ ਮੇਰੀ ਸੁਣਵਾਈ ਹੋਏ।
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਨਹੀਂ ਕੀਤੀ ਨਹੀਂ ਹਾਲੇ ਤੱਕ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਬਲੱਡ ਨਿਕਲ ਗਿਆ ਸਭ ਕੁਛ, ਮੈਂ ਕੰਮ ਕਾਰ ਤੋਂ ਗਿਆ ਜੀ। ਬੱਚੇ ਛੋਟੇ ਛੋਟੇ ਬੱਚੇ ਨੇ ਮੇਰੇ, ਉਹਨਾਂ ਦਾ ਖਾਣਾ ਪਾਣੀ ਕਿਵੇਂ ਚੱਲੂਗਾ ਜੀ? ਭਾਜੀ, ਮੈਂ ਨਾ ਲੀਲਾ ਭਵਨ ਦੇ ਵਿੱਚੋਂ HDFC bank ਦੇ ਅੱਗੇ ਤੋਂ ਨਾ ਕ੍ਰੋਸ ਕਰਕੇ ਆ ਰਿਹਾ ਸੀਗਾ। ਕ੍ਰੋਸ ਕਰਕੇ ਚਲੋ ਮੈਂ ਆ ਰਿਹਾ ਸੀ, ਪਿੱਛੇ ਦੋ ਗੱਡੀਆਂ ਆ ਰਹੀਆਂ ਸੀਗੀਆਂ। ਉਹਨਾਂ ਗੱਡੀਆਂ ਨੇ ਮੈਨੂੰ ਬੜੇ ਗਲਤ ਤਰੀਕੇ ਨਾਲ ਨਾ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਕਿਹਾ, ਭਾਈ ਦੇਖ ਕੇ ਚਲਵਾ ਲਓ, ਹੈ ਨਾ। ਉਹਨਾਂ ਨੇ ਦੇਖ ਕੇ ਤਾਂ ਚਲਾਇਆ ਨਹੀਂ, ਉਲਟਾ ਅੱਗੇ ਜਾ ਕੇ ਨਾ ਉਹਨਾਂ ਨੂੰ ਗੋਪਾਲ ਸਵੀਟ ਦੇ ਅੱਗੇ ਘੇਰ ਲਿਆ। ਉਸ ਘੇਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਜੀ। ਆਹ ਦੇਖੋ, ਮੇਰਾ ਸਾਰਾ ਲਹੂ ਹੈ, ਮੇਰੇ ਫੇਸ 'ਤੇ ਵੀ ਹੈ ਸਭ ਕੁਝ। ਕੁੱਟਮਾਰ ਕਰਕੇ ਉਹ 4 ਤੋਂ 5 ਬੰਦੇ ਸੀਗੇ ਜੀ, ਦੋ ਗੱਡੀਆਂ ਸੀ ਉਹਨਾਂ ਕੋਲ। ਉਹਨਾਂ ਨੇ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ, ਉਹਨਾਂ ਕੋਲ ਕੁਝ ਹਥਿਆਰ ਵੀ ਸੀਗੇ ਜੋ ਉਹਨਾਂ ਨੇ ਮੇਰੇ ਫੇਸ 'ਤੇ ਮਾਰੇ। ਫੇਸ 'ਤੇ ਮਾਰਨ ਤੋਂ ਬਾਅਦ ਦੇਖੋ, ਮੇਰਾ ਸਾਰਾ ਖੂਨ, ਬਲੱਡ ਸਾਰਾ ਕੁਝ ਬਾਹਰ ਨਿਕਲਿਆ ਹੋਇਆ ਜੀ। ਮੈਂ ਹੁਣ ਤੱਕ ਸਰਵਾਈਵ ਨਹੀਂ ਕਰ ਪਾ ਰਿਹਾ ਹੈਗਾ ਆਪਣੇ ਆਪ ਨੂੰ।
ਕਾਰਨ ਕੀ ਰਿਹਾ, ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ?
ਕਾਰਨ ਕੁਛ ਵੀ ਨਹੀਂ ਸੀ। ਦੇਖੋ, ਇੱਕ ਟ੍ਰੈਫਿਕ ਰੂਲ ਸੀ। ਚਲੋ ਮੈਂ ਤਾਂ ਆਪਣੀ ਸਿੱਧੇ ਰਸਤੇ ਆ ਰਿਹਾ ਸੀਗਾ, ਉਹਨਾਂ ਦੀ ਟ੍ਰੈਫਿਕ ਥੋੜ੍ਹੀ ਤੇਜ਼ ਸੀਗੀ, ਉਹਨਾਂ ਤੋਂ ਸੰਭਲਿਆ ਨਹੀਂ ਹੋਇਆ, ਅੱਗੇ ਆ ਕੇ ਉਹਨਾਂ ਨੇ ਮੈਨੂੰ ਘੇਰ ਲਿਆ ਜੀ।
ਜੇ ਤੁਹਾਡੀ ਗੱਡੀ ਠੀਕ ਨਹੀਂ ਚੱਲਦੀ, ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਮਾਰੋਗੇ ਥੋੜ੍ਹੀ ਜੀ।
ਅਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ ਕੋਈ?
ਪੁਲਿਸ ਦੇ ਸਾਹਮਣੇ ਚੌਂਕੀ 'ਚ ਖੜ੍ਹੀ ਸੀ, ਕੋਈ ਆਇਆ ਹੀ ਨਹੀਂ ਹੈਗਾ। ਇੱਕ ਬੰਦਾ ਆਇਆ ਸੀਗਾ, ਉਹਨੇ ਕੁਛ ਵੀ ਨਹੀਂ ਕੀਤਾ ਹੈਗਾ, ਬਸ ਆਪਾਂ ਨੂੰ ਛੱਡ ਛਡਾ ਕੇ ਨਿਕਲ ਗਏ ਜੀ ਉਹ। ਉਸ ਤੋਂ ਬਾਅਦ ਮੈਂ ਆਪਣੇ ਸੋਰਸ ਰਾਹੀਂ ਫੋਨ ਕਰ ਕਰਕੇ ਮੈਂ ਰਜਿੰਦਰਾ ਹਸਪਤਾਲ ਪਹੁੰਚਿਆ, ਨਹੀਂ ਤਾਂ ਆਪਾਂ ਨੂੰ ਲਿਜਾਣ ਵਾਲਾ ਕੋਈ ਵੀ ਨਹੀਂ ਸੀਗਾ।
ਕਿੰਨੀ ਕੁ ਸੱਟ ਲੱਗੀ ਹੋਈ ਹੈ?
ਦੇਖੋ ਜੀ, ਮੇਰਾ ਸਾਰਾ ਰੁਮਾਲ ਭਰਿਆ ਹੋਇਆ, ਮੇਰਾ ਸਾਰਾ ਬਲੱਡ ਨਿਕਲ ਗਿਆ। ਹੁਣ ਕੀ ਕਰੀਏ? ਨੱਕ 'ਤੇ ਸੱਟ ਲੱਗੀ ਹੋਈ ਹੈ, ਹੱਥ 'ਤੇ ਇੰਜੈਕਸ਼ਨ ਲੱਗੇ ਹੋਏ ਆ, ਦੱਸੋ ਕੀ ਕਰੀਏ?
ਬੰਦਿਆਂ ਨੂੰ ਪਹਿਚਾਣ ਹੈਗੀ ਹੈ, ਕੌਣ ਆ ਬੰਦੇ?
ਬੰਦੇ ਪਛਾਣ ਜੀ, ਦੋ ਗੱਡੀਆਂ ਸੀਗੀਆਂ। ਹੁਣ ਸੀਗਾ ਜੀ, ਚਲੋ ਰਾਤ ਦਾ ਹਨੇਰਾ ਸੀਗਾ, ਨਹੀਂ ਪਛਾਣ ਸਕੇ ਜੀ ਉਹਨਾਂ ਨੂੰ।
ਤੁਸੀਂ ਵੀ ਡਰਿੰਕ ਵਗੈਰਾ ਕੀਤੀ ਹੋਈ ਹੈ?
ਥੋੜ੍ਹੀ ਜਿਹੀ ਕੀਤੀ ਸੀ ਨੈਚੁਰਲ ਨੋਰਮਲ, ਪਰ ਜ਼ਿਆਦਾ ਨਹੀਂ ਸੀ। ਜੇ ਮੈਂ ਘਰ ਵੀ ਨਾ ਜਾ ਸਕਦਾ। ਹੁਣ ਮੈਂ ਤੁਹਾਡੇ ਅੱਗੇ ਖੜ੍ਹਾ, ਤੁਸੀਂ ਦੱਸੋ ਮੈਂ ਤੁਹਾਡੇ ਗੱਲ ਕਰ ਰਿਹਾ ਠੀਕ ਹਾਂ ਜਾਂ ਗਲਤ ਹਾਂ? ਜੇ ਮੈਂ ਡਰਿੰਕ ਕੀਤੀ ਹੋਈ, ਮੈਂ ਤੁਹਾਡੀ ਗੱਲ ਵੀ ਨਹੀਂ ਕਰ ਪਾਉਂਦਾ ਸੀਗਾ, ਕਿਉਂਕਿ ਮੈਂ ਨੋਰਮਲ ਸੀ ਜੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਵਗੈਰਾ?
ਨਹੀਂ, ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਮੈਂ ਚਾਹੁੰਦਾ ਮੇਰੀ ਸੁਣਵਾਈ ਹੋਏ।
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਨਹੀਂ ਕੀਤੀ ਨਹੀਂ ਹਾਲੇ ਤੱਕ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਬਲੱਡ ਨਿਕਲ ਗਿਆ, ਸਭ ਕੁਛ, ਮੈਂ ਕੰਮ ਕਾਰ ਤੋਂ ਗਿਆ ਜੀ। ਬੱਚੇ, ਛੋਟੇ ਛੋਟੇ ਬੱਚੇ ਨੇ ਮੇਰੇ, ਉਹਨਾਂ ਦਾ ਖਾਣਾ ਪਾਣੀ ਕਿਵੇਂ ਚੱਲੂਗਾ ਜੀ?